ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਲੈ ਕੇ ਆਏ ਆਪਾਂ wintercollection ਲਈ ਲੈ ਕੇ ਆਏ ਆਂਗੇ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੋਊਗੀ। ਜਿਹੜੀ ਆਪਣੀ ਰੈਗੂਲਰ ਵੀਡੀਓ ਲਈਆਂ ਨੇ ਆ ਰਹੀਆਂ ਨੇ, ਹੁਣ ਮੋਟੇ ਸੂਟਾਂ ਦੀਆਂ ਆ ਰਹੀਆਂ ਨੇ। ਕਦੇ ਕਦੇ ਆਪਾਂ ਪਾਰਟੀ ਵੇਅਰ ਸੂਟ ਵੀ ਲਗਾਉਂਦੇ ਹੁੰਦੇ ਆਗੇ। ਤੁਹਾਡੀ ਕਿਸੇ ਵੀ ਭੈਣ ਦੀ ਕੋਈ ਵੀ ਚੁਆਇਸ ਆ ਗਈ, ਤੁਸੀਂ ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਾਉਣਾਗਾ, ਤੁਸੀਂ ਤਾਂ ਵੀ ਸਾਨੂੰ DM ਕਰ ਸਕਦੇ ਹੋ ਤੇ ਆਪਣੀ ਪਸੰਦ ਦਾ ਸੂਟ ਸਾਡੇ ਤੋਂ ਤਿਆਰ ਕਰਵਾ ਸਕਦੇ ਹੋਗੇ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ। ਸਿਰਫ ਆਨਲਾਈਨ ਪੇਮੈਂਟ ਦਾ ਆਪਣਾ ਮੈਥਡ ਹੈਗਾ। ਤੁਸੀਂ ਕੋਈ ਵੀ ਸੂਟ ਦੀ ਬੁਕਿੰਗ ਕਰਨੀ ਹੈਗੀ, ਆਨਲਾਈਨ ਪੇਮੈਂਟ ਕਰਕੇ ਟੈਨਸ਼ਨ ਫ੍ਰੀ ਹੋ ਕੇ ਕਰ ਸਕਦੇ ਹੋਗੇ, ਕਿਉਂਕਿ ਆਪਣੀ ਜਿਹੜੀ ਪਾਰਸਲ ਦੀ ਡਿਲੀਵਰੀ ਆ ਵੀ ਉਹ ਵੀ ਬਹੁਤ ਫਾਸਟ ਆ ਗਈ। ਜਿਹੜੇ ਕਸਟਮਰ ਆਪਣੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਹੀ ਹੈਗਾ ਆਪਾਂ ਕਿੱਦਾਂ ਦਾ ਸਟਾਫ ਭੇਜਦੇ ਹਾਂ, ਕਿੱਦਾਂ ਦੀ ਆਪਣੀ ਪਾਰਸਲ ਦੀ ਸਰਵਿਸ ਹੈਗੀ। ਕੋਈ ਵੀ ਇੰਟਰਨੈਸ਼ਨਲ ਸਰਵਿਸ ਤੁਸੀਂ ਕੋਰੀਅਰ ਦੀ ਲੈਣੀ ਹੈਗੀ, ਉਹ ਵੀ ਆਪਾਂ ਪ੍ਰੋਵਾਈਡ ਕਰਾਂਗੇ ਤੁਹਾਡੇ ਲਈ। ਕਿਸੇ ਵੀ ਪ੍ਰਕਾਰ ਦੀ ਤੁਸੀਂ ਸਟਿਚਿੰਗ ਲੈਣੀ ਹੈਗੀ, ਤੁਸੀਂ ਉਹ ਵੀ ਲੈ ਸਕਦੇ ਹੋਗੇ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂਗੇ ਆਪਾਂ ਆਪਣੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ। ਇਹ ਆਪਣੇ ਕੋਲੇ ਡਿਜ਼ਾਈਨ ਆ ਗਿਆ ਜਿਹੜਾ ਰਿਪੀਟ 'ਚ ਆ ਗਿਆ ਗਾ। ਪਹਿਲਾਂ ਆਪਣਾ ਸਾਰਾ ਇਹ ਸੇਲ ਹੋਇਆਗਾ, ਆਨਲਾਈਨ ਹੀ ਸੇਲ ਕੀਤਾ ਗਾ ਆਪਾਂ ਨੇ। ਵੀਡੀਓ ਲਾਈ ਸੀਗੀ ਇਹਨਾਂ ਦੀ ਪਹਿਲਾਂ ਸੂਟਾਂ ਦੀ, ਦੇਖ ਸਕਦੇ ਹੋ ਤੁਸੀਂ। ਫਸਟ ਕਲਰ ਆ ਗਿਆ ਆਪਣੇ ਕੋਲੇ ਮਹਿਰੂਨ। ਬਹੁਤ ਜ਼ਿਆਦਾ ਪਸੰਦ ਕੀਤਾ ਸੀਗੇ ਇਹ ਵਾਲੇ ਸੂਟ ਭੈਣਾਂ ਨੇ। ਜਿਸ ਦਿਨ ਆਪਾਂ ਵੀਡੀਓ ਲਾਈ ਹੈ, ਆਪਣੇ ਨਾਲ ਦੀ ਨਾਲ ਜਿਹੜੇ ਸੂਟ ਸੀਗੇ ਸਾਰੇ ਕਲੀਅਰ ਹੋ ਗਏ ਸੀਗੇ। ਇਹ ਫਸਟ ਕਲਰ ਆ ਗਿਆ ਆਪਣੇ ਕੋਲੇ ਮਹਿਰੂਨ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਸ ਵਿੱਚ ਇੱਕ ਹੀ ਪਿਛਲੀ ਵਾਰੀ ਆਪਣੇ ਕੋਲੇ ਬਲੈਕ ਕਲਰ ਸੀਗਾ, ਇਸ ਵਿੱਚ ਬਲੈਕ ਦੀ ਜਗ੍ਹਾ ਤੇ ਆਪਣੇ ਕੋਲੇ ਹੈਗਾ ਮਹਿਰੂਨ ਕਲਰ। ਜਿੰਨੇ ਵੀ ਕਲਰ ਆਪਣੇ ਕੋਲੇ ਹੈਗੇ ਨੇ ਤੁਹਾਨੂੰ ਸਾਰੇ ਆਪਾਂ ਸ਼ੋਅ ਕਰਾਂਗੇ। ਪਹਿਲਾ ਕਲਰ ਆ ਗਿਆ ਆਪਣੇ ਕੋਲੇ ਮਹਿਰੂਨ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਪਿਛਲੀ ਵੀਡੀਓ ਤੇ ਕਈ ਭੈਣਾਂ ਦੇ ਆਰਡਰ ਰਹਿ ਗਏ ਸੀਗੇ, ਉਹ ਇਸ ਵਾਰ ਆਪਣੇ ਰੰਗ ਸਿਲੈਕਟ ਕਰਕੇ ਆਪਣੇ ਆਰਡਰ ਕਨਫਰਮ ਕਰ ਸਕਦੀਆਂ ਨੇ ਤੇ ਸੂਟ ਮੰਗਵਾ ਸਕਦੀਆਂ ਨੇ। ਕਈ ਬਹੁਤ ਜ਼ਿਆਦਾ ਮੈਸੇਜ ਆਏ ਸੀਗੇ ਆਪਾਂ ਨੂੰ ਇਸ ਸੂਟਾਂ ਤੇ ਜਦੋਂ ਆਪਾਂ ਵੀਡੀਓ ਲਗਾਈ ਸੀਗੀ। ਇਹਦੇ ਨਾਲ ਆਹ ਵਾਲੀ ਮਹਿਰੂਨ ਬਾਟਮ ਰੱਖੀ ਹੋਈ ਆ, ਵਿਦ ਤੁਹਾਨੂੰ ਸ਼ਾਲ ਮਿਲਣਾ। ਆਹ ਵਾਲਾ ਸ਼ਾਲ ਰਹਿਣ ਵਾਲਾ ਇਹਦੇ ਨਾਲ। ਇਹ ਲਫਾਈਨ ਦੇ ਸੂਟ ਨੇ, ਜਿਹੜੀ ਹੈਵੀ ਦੇ ਵਿੱਚ ਲਫਾਈਨ ਆਉਂਦੀ ਹੈ ਪਸ਼ਮੀਨੇ ਦੀ ਤਰ੍ਹਾਂ, ਉਹ ਵਾਲੀ ਲਫਾਈਨ ਆ ਗਈ। ਇਹ ਹਲਕੀ ਜਿਹੀ ਲਫਾਈਨ ਨਹੀਂ ਹੈਗੀ ਵੀ ਬਹੁਤ ਜ਼ਿਆਦਾ ਦਾਣੇਦਾਰ ਆ ਗਈ ਤੇ ਬਹੁਤ ਜ਼ਿਆਦਾ ਪਤਲਾ ਜਿਹਾ ਸਟੱਫ ਆ, ਉਹ ਵਾਲਾ ਨਹੀਂ ਹੈਗਾ। ਬਹੁਤ ਵਧੀਆ ਲਫਾਈਨ ਆ ਗਈ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਕੋਲੇ ਪਹਿਲਾਂ ਚਲੇ ਗਏ ਉਹ ਸਟੱਫ ਤੇ ਬਹੁਤ ਜ਼ਿਆਦਾ ਖੁਸ਼ ਨੇ। ਪਹਿਲਾਂ ਪਹਿਲਾਂ ਆਪਾਂ ਨੂੰ ਟੈਨਸ਼ਨ ਹੁੰਦੀ ਹੈ ਮੰਗਵਾਉਣ ਤੋਂ ਪਹਿਲਾਂ। ਅਗਲਾ ਕਲਰ ਆਪਣੇ ਕੋਲੇ ਆ ਗਿਆ ਡੀਜ਼ਲ ਕਲਰ, ਮੋਰ ਪੰਖੀਆ ਕਲਰ ਹੈਗਾ, ਡੀਜ਼ਲ ਕਲਰ ਵੀ ਕਹਿ ਸਕਦੇ ਹਾਂ। ਆਹ ਵਾਲੀ ਇਹਦੇ ਨਾਲ ਰੱਖੀ ਹੋਈ ਹੈ ਪਲੇਨ ਬਾਟਮ। ਆਹ ਵਾਲਾ ਆ ਗਿਆ ਇਹਦੇ ਨਾਲ ਸੇਮ ਸ਼ਾਲ।
ਸ਼ਾਲ ਦੀ ਡਿਜ਼ਾਈਨਿੰਗ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਰੇਟ ਆਪਾਂ ਨਾਲ ਹੀ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਪਹਿਲਾਂ ਜਿਹੜਾ ਆਪਣੇ ਕੋਲੇ ਕਲਰ ਚਾਰਟ ਆਏ ਸੀ, ਥੋੜਾ ਜਿਹਾ ਫਰਕ ਸੀਗਾ, ਡਿਫਰੈਂਟ ਸੀਗੇ। ਇਹ ਇਸ ਵਾਰ ਕੁਝ ਅਲੱਗ ਦੇ ਆਏ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਆ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾਗਾ। ਉਹ ਕੁਛ ਚੇਂਜ ਸੀਗੇ, ਇੱਕ ਦੋ ਤਾਂ ਸੇਮ ਸੀਗੇ, ਬਟ ਇੱਕ ਦੋ ਚੇਂਜ ਸੀਗੇ ਮੇਰੇ ਹਿਸਾਬ ਨਾਲ। ਇਹ ਆ ਗਿਆ ਨੇਵੀ ਬਲੂ, ਬਲੂ ਕਲਰ ਦਾ ਸੂਟ ਹੈਗਾ। ਵੀਡੀਓ ਦੇ ਵਿੱਚ ਬਲੈਕ ਲੱਗਦਾ, ਬਟ ਇਹ ਬਲੈਕ ਨਹੀਂ ਹੈਗਾ, ਇਹ ਬਲੈਕ ਬਲੂ ਕਲਰ ਦਾ ਸੂਟ ਹੈਗਾ। ਆ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ ਤੇ ਆਹ ਰਹਿਣ ਵਾਲਾ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਜਿਹਾ ਸ਼ਾਲ। ਸ਼ਾਲ ਨੇ ਜਿਹੜੇ ਇਹਨਾਂ ਨਾਲ ਖੁੱਲੇ ਡੁੱਲੇ ਰਹਿਣ ਵਾਲੇ ਨੇ। ਅਗਲਾ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਮਸਟਰਡ, ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ ਇਹ ਵੀ, ਦੇਖ ਸਕਦੇ ਹੋਗੇ। ਇਹ ਵਾਲੀ ਇਹਦੀ ਬੈਕ ਰਹਿਣ ਵਾਲੀ ਆ, ਇਹ ਵਾਲਾ ਬਣਿਆ ਹੋਇਆ ਫਰੰਟ। ਆਹ ਫੁੱਲ ਆਉਣਾ ਘੇਰੇ ਤੇ, ਆਹ ਵਾਲਾ ਜਿਹੜਾ ਛੋਟਾ ਫੁੱਲ ਆ ਗਿਆ ਇਹ ਨੈਕ ਤੇ ਆਉਣਾਗਾ। ਪਲੇਨ ਬਾਟਮ ਦੇ ਨਾਲ ਤੁਹਾਨੂੰ ਮਿਲਣਾ ਇਹਦੇ ਨਾਲ ਪ੍ਰਿੰਟਡ ਸ਼ਾਲ। ਆਹ ਵਾਲਾ ਕਲਰ ਆ ਗਿਆ ਜਿਹੜਾ ਆਪਣੇ ਕੋਲੇ, ਇਹਦਾ ਡਿਜ਼ਾਈਨਿੰਗ ਅਲੱਗ ਆ ਗਈ। ਇਹ ਆਪਣੇ ਕੋਲੇ ਸੂਟ ਸਾਰੇ ਸੇਲ ਹੋ ਗਏ ਨੇ ਇਹ ਵਾਲੀ ਡਿਜ਼ਾਈਨ ਦੇ। ਵੀਡੀਓ ਲਗਾਉਣ ਦਾ ਟਾਈਮ ਨਹੀਂ ਲੱਗਿਆ, ਸਿੰਗਲ ਪੀਸ ਰਹਿੰਦਾ। ਆਪਾਂ ਤੁਹਾਨੂੰ ਡਿਜ਼ਾਈਨ ਸ਼ੋਅ ਕਰਦੇ ਹਾਂ, ਥੋੜਾ ਜਿਹਾ ਫਰਕ ਆ, ਜ਼ਿਆਦਾ ਨਹੀਂ ਹੈਗਾ। ਇਹ ਵੀ ਮੋਰ ਪੰਖੀਆ ਜਿਹਾ ਕਲਰ ਆ ਗਿਆ, ਡੀਜ਼ਲ ਜਿਹਾ ਕਲਰ ਕਹਿ ਸਕਦੇ ਹਾਂ, ਫਰੋਜੀ ਜਿਹਾ, ਹਰਾ ਫਰੋਜੀ ਜਿਹਾ ਕਲਰ ਕਹਿ ਸਕਦੇ ਹਾਂਗੇ ਇਹਨੂੰ। ਦੇਖ ਸਕਦੇ ਹੋ ਆਹ ਵਾਲੀ ਇਹਦੀ ਡਿਜ਼ਾਈਨਿੰਗ ਆ। ਆਹ ਵਾਲੀ ਹੋਈ ਇਹਦੀ ਬੈਕ। ਇਹਨਾਂ ਦਾ ਸੂਟਾਂ ਦਾ ਰੇਟ ਆ ਜਿਹੜਾ 1200 ਰਹਿਣ ਵਾਲਾ ਗਾ ਵਿਦ ਸ਼ਿਪਿੰਗ। ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਜਿਹਾ ਸ਼ਾਲ, ਸ਼ਾਲ ਰਹਿਣ ਵਾਲਾ ਆਹ ਵਾਲਾ, ਦੇਖ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਸੂਟਾਂ ਦੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਆਪਣਾ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਬਹੁਤ ਜ਼ਿਆਦਾ ਧੰਨਵਾਦ ਆ ਸਾਰੀਆਂ ਭੈਣਾਂ ਦਾ, ਕਿਉਂਕਿ ਆਪਣਾ ਜਿਹੜੇ ਵੀਡੀਓ ਚੱਲ ਰਹੀਆਂ ਨੇ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆ ਰਿਹਾ ਹੈਗਾ। ਅਗਲੀ ਨੈਕਸਟ ਵੀਡੀਓ ਜਿਹੜੀ ਆਪਾਂ ਲੈ ਕੇ ਆਵਾਂਗੇ, ਉਹ ਮਸਲੀਨ ਦੁਪੱਟੇ ਨਾਲ ਲੈ ਕੇ ਆਵਾਂਗੇ। ਪਸ਼ਮੀਨੇ ਦੇ ਸੂਟਾਂ ਦੇ ਵੀ ਆਪਾਂ ਨੂੰ ਸਿਮਰ ਪਸ਼ਮੀਨੇ ਦੇ ਵੀ ਕਾਫੀ ਮੈਸੇਜ ਆ ਰਹੇ ਨੇ, ਪਰ ਉਹ ਆਪਣੇ ਕੋਲੇ ਇਸ ਟਾਈਮ ਆਊਟ ਆਫ ਸਟਾਕ ਹੋਇਆ ਹੋਇਆ ਹੈਗਾ। ਪਹਿਲਾਂ ਆਪਣੇ ਕੋਲੇ ਆਏ ਸੀਗੇ, ਵੀਡੀਓ ਆਪਾਂ ਲਗਾਈ ਸੀਗੀ, ਪਰ ਇਸ ਟਾਈਮ ਮੇਰੇ ਕੋਲੇ ਨਹੀਂ ਹੈਗੇ। ਆਪਾਂ ਤੁਹਾਨੂੰ ਇਹ ਵੀ ਕਨਫਰਮ ਕਰ ਦਿੰਦੇ ਹਾਂ, ਕਿਉਂਕਿ ਆਪਣੇ ਕੋਲੇ ਕਾਫੀ ਜ਼ਿਆਦਾ ਮੈਸੇਜ ਆਏ ਪਏ ਨੇ ਸ਼ਿਮਰ ਪਸ਼ਮੀਨੇ ਦੇ। 2-4 ਦਿਨਾਂ ਤੁਸੀਂ ਵੇਟਿੰਗ 'ਚ ਰਹੋ, ਆਪਾਂ ਜਲਦੀ ਵੀਡੀਓ ਲਾਵਾਂਗੇ ਸ਼ਿਮਰ ਪਸ਼ਮੀਨੇ ਦੀ। ਜਿਹੜੀ ਮੇਰੀ ਭੈਣਾਂ ਦੀ ਰਿਕੁਆਇਰਮੈਂਟ ਹੈਗੀ ਹੈਗੀ ਤੇ ਆਪਾਂ ਜ਼ਰੂਰ ਦਵਾਂਗੇ। ਇਸੇ ਤਰ੍ਹਾਂ ਹੀ ਵੀਡੀਓ ਦੇ ਨਾਲ ਬਣੇ ਰਹੋ ਤੇ ਆਪਣਾ ਪਿਆਰ ਬਣਾਈ ਰੱਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਧੰਨਵਾਦ।